ਮੇਰੇ ਪਿੰਡ 'ਚ ਇਹਨੇ ਇਹ ਗੱਲ ਕਹੀ ਆ, ਮੈਂ ਨਹੀਂ ਤੁਹਾਨੂੰ ਕਹਿਣਾ, ਮੇਰਾ ਪਿੰਡ ਦੱਸੂਗਾ। ਟਰਾਲੀਆਂ ਭਰ ਕੇ ਲਿਆਉਂਗੀ ਵੀ ਨਿੱਜਰ ਡਾਕਟਰ ਦੇ ਘਰ ਰੰਧਾਵਾ ਸਾਹਿਬ ਨੇ ਸਰਪੰਚੀ ਦੀਆਂ ਫਾਈਲਾਂ ਪਾੜੀਆਂ। ਮੈਂ 30 ਲੱਖ ਰੁਪਈਆ ਵੰਡ ਕੇ ਬਣਾ, ਮੈਂ 10 ਲੱਖ ਦੇ ਕੇ ਬਣ ਗਿਆ। ਮੇਰਾ ਪਿੰਡ ਬੋਲੂ, ਇੱਕ ਇੱਕ ਬੰਦਾ ਬੋਲੂ।
ਅੱਛਾ।
ਮੈਂ 10 ਲੱਖ ਰੁਪਈਆ ਦੇ ਕੇ ਤੇ ਮੈਂ ਬਣ ਗਿਆ, ਮੈਂ 20 ਲੱਖ ਮੇਰਾ ਬਚ ਗਿਆ, ਇੱਕ ਇੱਕ ਰੁਪਈਆ। ਫੇਰ ਇਹਨੇ ਉਹਨਾਂ ਤੇ ਹੁਣ ਪਿੱਟਣਾ ਸੀ ਜਿਨ੍ਹਾਂ ਨੂੰ ਬਾਹਰੋਂ ਮੁੰਡੇ ਨੇ ਗਾਲਾਂ ਕੱਢੀਆਂ ਇਹਦੇ ਨੇ ਕੈਨੇਡਾ ਤੋਂ, ਤੇ ਉਹਨੇ ਤੇ ਪਿੱਟਣਾ ਸੀ। ਪਰ ਇਹ ਹੁਣ ਐਂਡ ਤੇ ਪਤਾ ਲੱਗੂ ਮੇਰਾ। ਮੈਨੂੰ ਇੱਥੋਂ ਤੱਕ ਭਾਜੀ ਮੇਰੇ ਪਿੰਡ ਨੇ ਕਹਿਤਾ ਵੀ ਸਰਪੰਚ ਨਹੀਂ ਅਸੀਂ ਤੇਰੇ ਨਾਲ ਨਹੀਂ, ਜਿੱਥੇ ਤੁਹਾਨੂੰ ਕੁਝ ਸੁੱਟਦੀ ਹਾਂ ਅਸੀਂ ਡਿੱਗਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕਿਰਪਾਲ ਸਿੰਘ ਤੇ ਤੁਸੀਂ ਵੇਖ ਰਹੇ ਹੋ 5ਆਬ ਟੁਡੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਭਖਦਾ ਹੋਇਆ ਮੁੱਦਾ, ਜੋ ਕਿ ਪਿਛਲੇ ਦਿਨੀ ਇੱਕ ਆਡੀਓ ਵਾਇਰਲ ਹੋਈ ਸੀ ਜੇਲ੍ਹ ਅਤੇ ਸਹਿਕਾਰਤਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਤੇ ਸਾਬਕਾ ਸਰਪੰਚ ਭਿਖਾਰੀਵਾਲ ਤੋਂ ਜਸਬੀਰ ਕੌਰ ਜੀ ਉਹਨਾਂ ਦੀ। ਸਾਡੇ ਨਾਲ ਖੁਦ ਮੌਜੂਦ ਨੇ ਬੀਬੀ ਜਸਬੀਰ ਕੌਰ ਜੀ, ਉਹਨਾਂ ਨੂੰ ਪੁੱਛਣਾ ਕਿ ਸਾਰਾ ਵਾਕਿਆ ਅਸਲ ਵਿੱਚ ਹੈ ਕੀ ਹੈ। ਹਾਂਜੀ ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਇਹ ਪਿਛਲੇ ਦਿਨੀ ਇੱਕ ਆਡੀਓ ਤਾਂ ਰਿਲੀਜ਼ ਕੀਤੀ ਤੁਸੀਂ।
ਹਾਂਜੀ।
ਉਹ ਕੀ ਸੀ ਸਾਰਾ ਜਿਹੜਾ?
ਵੇਖੋ ਜੀ, ਅਸੀਂ ਸਰਪੰਚੀ ਦੇ ਕਾਗਜ਼ ਭਰੇ ਸੀ, ਰੰਧਾਵਾ ਸਾਹਿਬ ਨਾਲ ਗੱਲ ਕਰਕੇ ਅਸੀਂ ਭਰੇ, ਰੰਧਾਵਾ ਸਾਹਿਬ ਦੀ ਸਲਾਹ ਨਾਲ ਭਰੇ ਆ। ਉਦੋਂ ਪਤਾ ਨਹੀਂ ਸਾਨੂੰ ਕੀ ਕੀਤਾ ਔਰ ਉਹਨੇ ਜਾਂ ਕਿੰਨੇ ਜਾਂ ਕਿੰਨੇ ਨਹੀਂ ਕੀਤਾ, ਸਾਨੂੰ ਇਸ ਗੱਲ ਦਾ ਪਰਮਾਤਮਾ ਜਾਣਦਾ, ਕੋਈ ਪਤਾ ਨਹੀਂ ਸਾਨੂੰ। ਤੇ ਸਾਡੇ ਕਾਗਜ਼ ਚੁੱਕੇ ਗਏ, ਕਾਗਜ਼ ਚੁੱਕੇ ਗਏ ਆ। ਅਗਲੇ ਦਿਨ ਮੈਂ ਰੰਧਾਵਾ ਸਾਹਿਬ ਨੂੰ ਆਖਿਆ, ਰੰਧਾਵਾ ਸਾਹਿਬ ਇਸ ਤਰ੍ਹਾਂ ਕਰਕੇ ਤੇ ਭੈਣ ਭਰਾਵਾਂ ਵਾਂਗੂ ਗੱਲ ਹੋਈ ਆ, ਕੋਈ ਉਹਦੇ ਵਿੱਚ ਗੱਲ ਨਹੀਂ ਹੈਗੀ, ਕੋਈ ਗਿਲਾ ਨਹੀਂ, ਕੋਈ ਉਹਨਾਂ ਨੇ ਮਾੜੀ ਗੱਲ ਕੀਤੀ, ਕੋਈ ਮੈਂ ਨਹੀਂ। ਮੈਂ ਕਿਹਾ ਵੀਰ ਜੀ ਇਸ ਤਰ੍ਹਾਂ ਕਾਗਜ਼ ਚੁੱਕੇ ਗਏ ਆ ਤੇ ਮੇਰੇ ਪਿੰਡ ਨੇ ਇੰਨਾ ਗਿਲਾ ਕੀਤਾ, ਇੰਨੀ ਦੁਨੀਆ ਨਾਰਾਜ਼ ਹੋਈ ਆ ਮੇਰੇ ਨਾਲ, ਤੁਹਾਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ। ਉਹਨਾਂ ਨੇ ਮੈਨੂੰ ਆਖਿਆ ਵੀ ਭੈਣ ਜੀ ਮੈਂ ਤੇ ਆ ਗਿਆ ਸਾਂ ਦਿੱਲੀ ਡੇਰਾ ਬਾਬਾ ਨਾਨਕ ਦੇ ਪ੍ਰੋਗਰਾਮ ਵਿੱਚ ਜਿਹੜਾ ਰਾਹ ਰੂ ਨਿਕਲ ਲਿਆ, ਤੇ ਮੈਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ। ਇਹ ਮੁੰਡੇ ਮੰਡੇ ਜਿਹੜੇ ਬਖਸ਼ੀ ਵਾਲੀਏ ਭੋਲੇ ਭਾਲੇ ਆ, ਉਹਨਾਂ ਨੇ ਥੱਲੇ ਜੋ ਕੀਤਾ ਉਹਨਾਂ ਨੇ ਕੀਤਾ।
ਜਿਹੜੇ ਤੁਸੀਂ ਇਲਜ਼ਾਮ ਲਾਏ ਨੇ, ਉਹਨਾਂ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕੋਈ ਤੁਹਾਡੇ ਕੋਲ ਸਬੂਤ ਹੈਗੇ ਨੇ ਕੋਈ?
ਹਾਂਜੀ, ਮੇਰੇ ਕੋਲ ਸਬੂਤ ਬਿਲਕੁਲ ਹੈਗੇ ਆ। ਮੇਰੇ ਪਿੰਡ ਚੋਂ ਬੰਦੇ ਆਖਣਗੇ ਭਈ ਆਹ ਆ ਬੰਦੇ ਨੂੰ ਇਹਨੇ ਸੁਣਾ ਦਿੱਤਾ।
ਬੰਦਿਆਂ ਤੋਂ ਇਲਾਵਾ ਵੀ ਤੁਸੀਂ ਕਹਿੰਦੇ ਸੀ ਨਾ ਮੈਸੇਜ ਉਹਦੇ ਵਿੱਚ ਬੋਲਿਆ ਤੁਸੀਂ ਕਿ ਮੇਰੇ ਕੋਲ ਮੈਸੇਜ ਹੈਗੇ ਨੇ।
ਕੈਨੇਡਾ ਤੋਂ ਇਹਦੇ ਮੁੰਡੇ ਨੇ ਫੋਨ ਕਰਕੇ ਗਾਲਾਂ ਗੂਲਾਂ ਕੱਢੀਆਂ, ਉਹ ਵੀ ਰੰਧਾਵਾ ਸਾਹਿਬ ਨੂੰ ਮੈਂ ਦੱਸਿਆ, ਭਾਜੀ ਮੈਸੇਜ ਹੋਇਆ। ਉਹਨਾਂ ਮੈਨੂੰ ਆਖਿਆ ਬੀਬੀ ਜੀ ਪਾਓ, ਪਹਿਲੋਂ ਤੇ ਮੈਂ ਜੁੱਤੀ ਫੇਰਾਂਗਾ 10 ਲੱਖ ਰੁਪਈਏ ਵਾਲੀ ਇਹਨੂੰ, ਉਦੋਂ ਬਾਅਦ ਵਿੱਚ ਜਿਹੜਾ ਤੇਰਾ ਫੈਸਲਾ ਹੋਏਗਾ ਇਹਦਾ ਮੈਸੇਜ ਭੇਜੇ ਉਹਦਾ ਹੋਊਗਾ। ਫਿਰ ਇਹਨੇ ਮੈਨੂੰ ਇਹ ਵੀ ਗੱਲ ਮੈਨੂੰ ਇਹਨੇ ਆਖੀ ਆ ਵੀ ਤੇਰੀ ਤੇ ਮੇਰੀ ਔਕਾਤ ਵਿੱਚ ਬੜਾ ਫਰਕ ਆ, ਮੇਰੀ ਔਕਾਤ ਵਿੱਚ ਉਹਦੀ ਔਕਾਤ ਵਿੱਚ ਬਹੁਤ ਫਰਕ ਆ। ਇਹ ਤੇ ਹੁਣ ਕਿਤੇ ਸਰਪੰਚ ਰੰਧਾਵਾ ਸਾਹਿਬ ਦੇ ਲਾਗੇ ਬਹੂਗਾ, ਉਹਨੂੰ ਮੈਂ ਦੱਸੂ ਵੀ ਇਹਦੀ ਔਕਾਤ ਕੀ ਆ ਤੇ ਮੇਰੀ ਔਕਾਤ ਕੀ ਆ। ਮੇਰੀ ਔਕਾਤ ਪਰਮਾਤਮਾ ਨੂੰ ਮੰਨਣ ਵਾਲੀ ਆ, ਉਹਦੀ ਔਕਾਤ ਜਿਹੜੀ ਆ ਉਹ ਗੁੰਡਾਗਰਦੀ ਚ, ਉਹ ਤੇ ਹੁਣ ਮੈਂ ਉਹਨੂੰ ਦੱਸੂ ਨਾ ਵੀ ਇਹ ਕੀ ਔਕਾਤ ਆ।
ਕਿਸੇ ਤਰ੍ਹਾਂ ਦਾ ਕੋਈ ਦਬਾਅ ਜਾਂ ਕੋਈ ਤੁਹਾਨੂੰ ਧਮਕੀ ਵੀ ਮਿਲਦੀ ਹੈ?
ਧਮਕੀ ਤੇ ਵੇਖੋ ਬੜਾ ਕੁਛ ਕਹਿੰਦਾ ਵਾ ਸਰਪੰਚ ਸਾਹਿਬ, ਮੈਂ ਇਹਦੇ ਮੁੰਡਿਆਂ ਤੇ ਪਰਚੇ ਕਰਾ ਦੇਣੇ ਆ, ਮੈਂ ਇਹਨਾਂ ਨੂੰ ਬੀਬੀ ਨੂੰ ਮਰਵਾ ਦੇਣਾ, ਐਉਂ ਕਰ ਦੇਣਾ, ਜਿਉਂ ਕਰ ਦੇਣਾ।
ਤੁਸੀਂ
ਜੇ ਇਸ ਮਹੀਨੇ ਬਾਜਾ ਵੱਜਦੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਤੇ ਮੇਰੇ ਮੁੰਡੇ ਹੋ ਜਾਣਗੇ ਜਾਂ ਮੈਂ ਹੋ ਜੂ। ਮੈਂ ਤੇ ਸੰਗਤ ਦੇ ਪੈਰਾਂ ਥੱਲੇ, ਪਿੰਡ ਦੇ ਪੈਰਾਂ ਥੱਲੇ, ਬਾਬੇ ਗੁਰੂ ਨਾਨਕ ਦੇ ਪੈਰਾਂ ਥੱਲੇ ਰਹਿਣ ਵਾਲੀ ਹਾਂ। ਕੋਈ ਗੱਲ ਨਹੀਂ, ਕੱਲੇ ਆਏ ਨਾਨਕਾ ਸੱਦੇ ਤੇ ਉੱਠ ਜਾ, ਜੇ ਸੱਦ ਲਿਆ ਤੇ ਜਾਣਾ ਵੀ ਪੈਣਾ ਹੀ ਆ।
ਕਿਸੇ ਹੋਰ ਸਿਆਸੀ ਪਾਰਟੀ ਨੇ ਵੀ ਜਾਂ ਇਹਨਾਂ ਦੇ ਕਿਸੇ ਹੋਰ ਬੰਦੇ ਨੇ ਤੁਹਾਡੇ ਨਾਲ ਮੇਲ ਮਿਲਾਪ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਕਿਸੇ ਪਾਰਟੀ ਵੱਲ ਨਹੀਂ ਜਾਣਾ, ਰੰਧਾਵਾ ਸਾਹਿਬ ਦੇ ਨਾਲ ਆ। ਜਦੋਂ ਉਹ ਮਰਨਗੇ ਮਰਾਂਗੇ, ਉਦੋਂ ਬਾਅਦ ਵਿੱਚ ਫਿਰ ਜੇ ਉਹ ਮਰ ਗਏ ਤੇ ਫੇਰ ਮਰਾਂਗੇ, ਜੇ ਜਿੰਦੇ ਰਹੇ ਤੇ ਉਹਨਾਂ ਦੇ ਨਾਲ।
ਇਹ ਸਨ ਜੀ ਜਸਬੀਰ ਕੌਰ ਜੀ, ਜਿਨ੍ਹਾਂ ਨੇ ਕਿ ਬੜੀ ਬੇਬਾਕੀ ਨਾਲ ਸਾਰੀਆਂ ਗੱਲਾਂ ਦਾ ਜੋ ਹੈ ਜਵਾਬ ਦਿੱਤਾ ਹੈ। ਹੁਣ ਅਸੀਂ ਦੂਸਰਾ ਪੱਖ ਜਾਣਨ ਲਈ ਕੋਸ਼ਿਸ਼ ਕਰਾਂਗੇ ਕਿ ਨਿਰਮਲ ਸਿੰਘ ਜੋ ਕਿ ਸਰਪੰਚ ਨੇ ਮੌਜੂਦਾ, ਉਹਨਾਂ ਨਾਲ ਗੱਲ ਕਰਨ। ਅਸੀਂ ਹਾਂ ਜੀ ਭਿਖਾਰੀਵਾਲ ਦੇ ਵਿੱਚ, ਮੇਰੇ ਨਾਲ ਨੇ ਮੌਜੂਦਾ ਸਰਪੰਚ ਨਿਰਮਲ ਸਿੰਘ ਜੀ, ਜੋ ਕਿ ਉਹਨਾਂ ਦਾ ਇੱਕ ਮੁੱਦਾ ਪਿਛਲੇ ਦਿਨੀ ਵਾਇਰਲ ਹੋਇਆ ਵਾ ਆਡੀਓ ਦਾ। ਉਹਨਾਂ ਤੋਂ ਜਾਣਦੇ ਹਾਂ ਵੀ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਹਾਂਜੀ ਨਿਰਮਲ ਸਿੰਘ ਜੀ।
ਮੈਂ ਨਿਰਮਲ ਸਿੰਘ ਵਾਸੀ ਭਿਖਾਰੀਵਾਲ ਬੇਨਤੀ ਕਰਦਾ ਹਾਂ ਕਿ ਜਿਹੜਾ ਹੁਣੇ-ਹੁਣੇ ਮੁੱਦਾ ਜਿਹੜਾ ਵਾਇਰਲ ਹੋਇਆ ਵਾ ਸਾਡੇ ਪਿੰਡ ਤੋਂ ਬੀਬੀ ਜਸਬੀਰ ਕੌਰ ਨੇ ਕੀਤਾ ਵਾ ਰੰਧਾਵਾ ਸਾਹਿਬ ਦੇ ਸਬੰਧ ਵਿੱਚ, ਇਸ ਸਬੰਧ ਵਿੱਚ ਮੈਂ ਆਪਣਾ ਸਪਸ਼ਟੀਕਰਨ ਦਿੰਦਾ ਹਾਂ ਕਿ ਸਾਡਾ ਇਹਦੇ ਜਿਹੜੀ ਲੈਣ ਦੇਣ ਦੀ ਗੱਲ ਕੀਤੀ ਗਈ ਆ, ਨਾ ਸਾਡੇ ਪਰਿਵਾਰ ਵੱਲੋਂ ਕੀਤੀ ਗਈ ਆ, ਨਾ ਸਾਡਾ ਭਤੀਜਾ ਮੇਰਾ ਜਿਹੜਾ ਕੈਨੇਡਾ ਵਿੱਚ ਰਹਿੰਦਾ ਉਹਦੇ ਵੱਲੋਂ ਕੀਤਾ ਗਿਆ ਕੋਈ ਇਹੋ ਜਿਹਾ ਕੋਈ ਵੀ ਕਮੈਂਟਸ, ਤੇ ਅਸੀਂ ਬਿਲਕੁਲ ਇਹ 'ਚ ਨਿਰਦੋਸ਼ ਹਾਂ। ਇਹ ਸਾਰਾ ਬੀਬੀ ਜਸਬੀਰ ਕੌਰ ਨੇ ਬੁਖਲਾਹਟ ਵਿੱਚ ਆਣ ਕੇ ਇਹਨਾਂ ਦੇ ਪੇਪਰ ਜਿਹੜੇ ਰੱਦ ਹੋਏ ਨੇ ਆ ਤੇ ਆਪਣੇ ਖਾਮੀਆਂ ਕਾਰਨ ਇਹਨਾਂ ਨੇ ਕਾਹਲੀ ਕਾਹਲੀ 'ਚ ਜੋ ਵੀ ਪੇਪਰ ਭਰੇ ਨੇ ਤਕਨੀਕੀ ਤੌਰ 'ਤੇ ਤੇ ਖਾਮੀਆਂ ਕਾਰਨ ਰੱਦ ਹੋਏ ਨੇ, ਬੁਖਲਾਹਟ ਵਿੱਚ ਆਣ ਕੇ ਇਹਨੇ ਬਿਆਨ ਦਿੱਤੇ ਨੇ। ਤੇ ਇਹਦੇ ਪਿੱਛੇ ਜਿਹੜਾ ਵਾ ਮੈਨੂੰ ਸ਼ੱਕ ਲੱਗਦਾ ਵੀ ਇਹ ਪੋਲੀਟੀਕਲੀ ਵੀ ਇਹਨੂੰ ਜਿਹੜਾ ਆਪੋਜੀਸ਼ਨ ਪਾਰਟੀਆਂ ਨੇ ਇਸ ਮੁੱਦੇ ਨੂੰ ਉਠਾਇਆ ਵਾ ਤੇ ਰੰਧਾਵਾ ਸਾਹਿਬ ਦੀ ਛਵੀ ਖਰਾਬ ਕਰਨ ਵਾਸਤੇ ਇਹ ਸਭ ਕੁਝ ਜਿਹੜਾ ਨਾ ਇਹ ਗਿਣੀ ਮਿੱਥੀ ਸਾਜ਼ਿਸ਼ ਹੋਈ ਆ।
ਉਹਨਾਂ ਦਾ ਇਹ ਕਹਿਣਾ ਵਾ ਕਿ ਤੁਹਾਡੇ ਜਿਹੜੇ ਕਿ ਕੈਨੇਡਾ ਦੇ ਭਤੀਜੇ ਰਹਿੰਦੇ ਨੇ, ਉਹਨਾਂ ਦੇ ਜੋ ਮੈਸੇਜ ਨੇ ਉਹਨਾਂ ਦੇ ਕੋਲ ਨੇ ਸਬੂਤ ਦੇ ਤੌਰ ਤੇ, ਅਗਰ ਉਹ ਸੱਚ ਪਾਏ ਜਾਂਦੇ ਨੇ ਤਾਂ ਫਿਰ ਕਾਰਵਾਈ ਤੁਹਾਡੇ ਤੇ ਬਣਦੀ।
ਹਾਂਜੀ, ਇਹਦੇ ਵਿੱਚ ਮੈਂ ਆਪਣਾ ਬਿਲਕੁਲ ਤੇ ਅੱਜ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਵੀ ਮੈਂ ਸਹੁੰ ਚੁੱਕੀ ਆ ਵੀ ਜੇ ਕੋਈ ਵੀ ਸਬੂਤ ਇਹ ਦੇ ਦੇਣ ਮੇਰੇ ਬੇਟੇ ਦੀ ਤੁਸੀਂ ਜਿਹੜੀ ਆ ID ਉਹ ਅਸੀਂ ਤੁਹਾਨੂੰ ਦੇ ਦਾਂਗੇ ਤੇ ਆਪਣੇ ਫੋਨ ਸਾਰੇ ਦੇ ਦਾਂਗੇ। ਜਿੰਨੇ ਫੋਨ ਹੋਏ ਆ ਇਹਨਾਂ ਵੱਲੋਂ ਹੋਏ ਨੇ, ਸਾਨੂੰ ਉਸਕਾਇਆ ਗਿਆ ਵਾ, ਸਾਡੇ ਬੇਟੇ ਨੂੰ ਬਾਹਰ ਉਸਕਾਇਆ ਗਿਆ, ਭਤੀਜੇ ਨੂੰ ਉਸਕਾਇਆ ਗਿਆ, ਸਾਡੇ ਜਿਹੜੇ ਆਲੇ ਦੁਆਲੇ ਜਿੰਨੇ ਸਾਡੇ 2-3 ਘਰ ਨੇ ਸਾਡੇ ਪਰਿਵਾਰ ਦੇ, ਸਾਰਿਆਂ ਨੂੰ ਫੋਨ ਤੇ ਗਾਲਾਂ ਗੰਦੀਆਂ ਕੱਢੀਆਂ ਗਈਆਂ, ਸਾਡੀਆਂ ਧੌਣਾਂ ਵੱਢਣ ਤੱਕ ਜਿਹੜੇ ਆ ਇਹ ਆਡੀਓ ਜਿਹੜੀ ਰਿਲੀਜ਼ ਹੋਈ ਆ ਤੁਹਾਡੇ ਸਾਹਮਣੇ ਆ।
ਤੁਸੀਂ ਕਿਹਾ ਕਿ ਉਸਕਾਇਆ ਗਿਆ, ਉਕਸਾਹਟ ਦੇ ਵਿੱਚ ਹੀ ਜਿਹੜੇ ਕੋਈ ਬਿਆਨ ਨਿਕਲ ਗਿਆ ਹੋਏਗਾ।
ਹਾਂਜੀ, ਇਹ ਅਸੀਂ ਬਿਲਕੁਲ 100% ਆਪਣੇ ਤਨੋਂ ਮਨੋਂ ਇਹ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਸਮਰਪਿਤ ਹੋ ਕੇ ਕਿਹਾ ਵਾ ਵੀ ਜੇ ਅਸੀਂ ਸਾਡੇ ਮੂੰਹੋਂ ਇੱਕ ਵੀ ਮੰਤਰੀ ਦੇ ਖਿਲਾਫ ਜਾਂ ਕੋਈ ਲੈਣ ਦੇਣ ਦੀ ਗੱਲ ਕੀਤੀ ਹੋਏ ਤੇ ਸਾਨੂੰ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏ ਤੇ ਕਾਂਗਰਸ ਪਾਰਟੀ ਵਿੱਚੋਂ ਸਾਨੂੰ ਉਸੇ ਵੇਲੇ ਨਿਸ਼ਕਾਸਿਤ ਕਰ ਦਿੱਤਾ ਜਾਏ।
ਇਹ ਸਨ ਜੀ ਸਰਦਾਰ ਨਿਰਮਲ ਸਿੰਘ ਜੀ। ਇਹਨਾਂ ਦਾ ਕਹਿਣਾ ਵਾ ਕਿ ਅਗਰ ਸਾਡੇ ਖਿਲਾਫ ਕੋਈ ਸਬੂਤ ਪਾਇਆ ਜਾਂਦਾ ਵਾ ਤੇ ਕਾਨੂੰਨ ਵੀ ਆਪਣੀ ਕਾਰਵਾਈ ਕਰੇ ਤੇ ਪਾਰਟੀ ਵੀ ਸਾਡੇ ਖਿਲਾਫ ਕਾਰਵਾਈ ਕਰ ਸਕਦੀ ਹੈ। ਕੈਮਰਾਮੈਨ ਸੁਮਿਤ ਅਰੋੜਾ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ, ਪੰਜਾਬ ਟੁਡੇ।